ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਜਿੱਥੇ ਅੱਜ ਸ਼ੁਰੂ ਕਰਨ ਲੱਗੇ ਆ ਆਪਾਂ ਸੇਲ ਦੀ ਵੀਡੀਓ। ਤੇ ਇਹ ਸੇਲ ਜਿਹੜੀ ਜੇ, ਇਹ ਆ ਗਈ ਜੇ ਸਾਲ ਦੀ ਆਖਰੀ ਸੇਲ, ਤੇ ਉਹ ਸਟਾਕ ਦੇ ਉੱਤੇ ਸੇਲ ਪਾਤੀ ਆ ਜਿਹੜਾ ਆਪਣੇ ਕੋਲ ਥੋੜਾ ਬਹੁਤਾ ਬਚਿਆ, ਤੇ ਤੁਹਾਨੂੰ ਦੇ ਦਿੱਤਾ ਵੱਡੀ ਆਫਰ ਦੇ ਨਾਲ। ਵੀਡੀਓ ਜਿਹੜੀ ਜੇ ਸਿਰਫ ਮੰਡੇ ਤੱਕ ਚੱਲਣੀ ਜੇ, ਕਿਉਂਕਿ ਇਹ ਵੀਡੀਓ ਬਾਅਦ ਚ ਮੈਂ ਡਿਲੀਟ ਕਰ ਦੇਣੀ ਆ, ਵੀਡੀਓ ਲੰਬਾ ਟਾਈਮ ਨਹੀਂ ਚਲਾਉਂਗਾ। ਤੇ ਸਟਾਕ ਬਹੁਤ ਸੋਹਣਾ ਸੋਹਣਾ ਦਊਂਗਾ ਤੇ ਫਰੈਸ਼ ਸਟਾਕ ਵੀ ਆਊਗਾ ਤੇ ਕੁਝ ਜਿਹੜੇ ਸੂਟ ਆਪਣੇ ਕੋਲ ਰਹਿ ਗਏ ਨੇ ਉਹ ਦਊਂਗਾ। ਰੇਟ ਜਿਹੜੇ ਜੇ ਤੁਹਾਡੀ ਸੋਚ ਸਮਝ ਤੋਂ ਪਰੇ ਹੋਣਗੇ ਜੇ। ਜਲਦੀ ਜਲਦੀ ਬੁੱਕ ਕਰ ਲਿਓ ਤੇ ਆਪਣੇ ਆਰਡਰ ਜਿਹੜੇ ਦਿੱਤੇ ਹੋਏ ਨੰਬਰ ਤੇ ਭੇਜਿਓ। ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਅਸੀਂ ਨਹੀਂ ਕਰਦੇ, ਉਹ ਨਹੀਂ ਜੇ ਹੈਗੀ ਆਪਣੇ ਕੋਲ। ਪੇਮੈਂਟ ਜਿਹੜੀ ਜੇ ਆਨਲਾਈਨ ਤੇ ਐਡਵਾਂਸ ਰਹੂਗੀ ਜੇ, ਸ਼ਿਪਿੰਗ ਜਿਹੜੀ ਉਹ ਫ੍ਰੀ ਰਹੂਗੀ ਜੇ। ਤੇ ਸੂਟ ਕਿਹੜੇ ਆਉਣਗੇ, ਵੀਡੀਓ ਜ਼ਰੂਰ ਚੈੱਕ ਜ਼ਰੂਰ ਕਰ ਲਿਓ। ਬਹੁਤ ਪਿਆਰੇ ਪਿਆਰੇ ਤੇ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਦਊਂਗਾ ਮੈਂ ਇਸੇ ਵੀਡੀਓ ਦੇ ਵਿੱਚ। ਸੁਪਰ ਸੰਡੇ ਸੇਲ, ਸਾਲ ਦੀ ਆਖਰੀ ਸੇਲ, ਘੈਂਟ ਸੇਲ। ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਸੂਟ ਤੁਹਾਨੂੰ। ਵੀਡੀਓ ਨਾ ਸ਼ੁਰੂ ਕਰਨ ਤੋਂ ਪਹਿਲਾਂ ਸੱਚ ਮੈਂ ਦੱਸ ਦਿੰਦਾ ਤੁਹਾਨੂੰ ਕਿ ਦੋ ਵੀਡੀਓ ਪੈਣੀਆਂ ਅੱਜ, ਇੱਕ 3 ਵਜੇ ਪੈਣੀ ਆ ਤੇ ਇੱਕ ਹੁਣੇ ਸਵੇਰੇ 8 ਵਜੇ ਅਪਲੋਡ ਹੋ ਜਾਣੀ ਆ। ਮੋਸਟਲੀ ਹੁਣ ਜਿਹੜਾ ਵੀਡੀਓ ਦਾ ਟਾਈਮ ਆਉਣ ਵਾਲਾ ਅੱਗੇ ਜਿਹੜਾ ਉਹ 9 ਵਜੇ ਦਾ ਆਊਗਾ, ਕਿਉਂਕਿ ਸਵੇਰੇ ਜ਼ਿਆਦਾ ਜਲਦੀ ਅਰਲੀ ਮਾਰਨਿੰਗ ਵੀਡੀਓ ਪੈ ਜਾਂਦੀ ਹੈ ਤੇ ਕਈ ਵਾਰੀ ਕਸਟਮਰ ਸਾਡੇ ਕਹਿ ਦਿੰਦੇ ਆ ਕਿ ਅਸੀਂ ਲੇਟ ਉੱਠ ਕੇ ਵੇਖਦੇ ਆ ਜਾਂ ਛੁੱਟੀਆਂ ਕਰਕੇ ਲੇਟ ਉੱਠੀਦਾ। ਸੋ ਪਲੀਜ਼ 9 ਵਜੇ ਦਾ ਟਾਈਮ ਜੇ ਸਾਡਾ ਵੀਡੀਓ ਦਾ, ਪਰ ਆਹ ਜਿਹੜੀ ਵੀਡੀਓ ਆ ਸੇਲ ਵਾਲੀ, ਇਹ 8 ਵਜੇ ਹੀ ਪੋਸਟ ਹੋਣੀ ਆ ਸੰਡੇ ਨੂੰ, ਤੇ ਬਾਕੀ 3 ਵਜੇ ਇੱਕ ਵੀਡੀਓ। ਉਹ ਕਿਹੜੀ ਵੀਡੀਓ ਆਊਗੀ? ਉਹ ਆਊਗੀ ਸਾਰੀ ਵਿਦਆਊਟ ਦੁਪੱਟਾ ਵਾਲੇ ਸੂਟਾਂ ਦੀ, ਜਿਨ੍ਹਾਂ ਦੇ ਵਿੱਚ ਦੁਪੱਟੇ ਨਹੀਂ ਹੈਗੇ ਸੂਟਾਂ ਦੇ, ਉਹ ਵੀਡੀਓ ਦਊਂਗਾ, ਸਭ ਤੋਂ ਸੋਹਣੇ ਤੇ ਸਸਤੇ ਰੇਟਾਂ 'ਚ ਦਊਂਗਾ। ਉਹ ਵੀ ਵੀਡੀਓ ਜ਼ਰੂਰ ਚੈੱਕ ਕਰਿਓ। ਕਿੰਨੇ ਵਜੇ ਵਾਲੀ? 3 ਵਜੇ ਵਾਲੀ। ਲਓ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾ ਸੂਟ ਚੈੱਕ ਕਰ ਲਿਓ। ਇਹ ਸੂਟ ਦਾ ਰੇਟ ਜਿਹੜਾ ਹੈਗਾ, ਅੱਜ ਤੋਂ ਤੁਸੀਂ ਪਿੱਛੇ ਹਫਤਾ ਡੇਢ ਹਫਤਾ ਜਾ ਕੇ ਚੈੱਕ ਕਰ ਲਿਓ ਵੀਡੀਓ, ਜਿਹਦੇ ਵਿੱਚ ਰੇਟ ਸੀਗਾ 990 ਰੁਪਏ, ਪਰ ਹੁਣ ਆਪਣੇ ਕੋਲ ਸਟਾਕ ਨਹੀਂ ਹੈਗਾ, ਇੱਕ ਇੱਕ ਸੂਟ ਹੀ ਬਚਿਆ ਆ। ਕੋਈ ਹੋ ਸਕਦੇ ਦੋ ਹੋਣ, ਨਹੀਂ ਤਾਂ ਇੱਕ ਇੱਕ ਸਿੰਗਲ ਸਿੰਗਲ ਹੀ ਰਹਿ ਗਿਆ। ਇਸ ਕਰਕੇ ਇਹ ਮੈਂ ਪਾ ਦੇਣ ਲੱਗਾ ਆ ਸਾਲ ਦੀ ਆਖਰੀ ਸੇਲ ਦੀ ਵੀਡੀਓ, ਤੇ ਜਿਹਦੇ ਵਿੱਚ ਤੁਸੀਂ ਲੈ ਸਕਦੇ ਜੇ ਵੱਡੇ ਆਫਰ ਤੇ ਵੱਡੇ ਫਾਇਦੇ, ਜਿਹਦੇ ਵਿੱਚ ਸੂਟ ਸੋਹਣਾ ਜਿਹਾ ਚੈੱਕ ਕਰ ਲਿਓ, ਆ ਜਾਣਾ ਜੇ ਬਹੁਤ ਸੋਹਣਾ ਕ੍ਰਸ਼ ਦੇ ਵਿੱਚ ਫੈਬਰਿਕ, ਤੇ ਬਾਟਮ ਆ ਜਾਣੀ ਮਸਲੀਨ ਦੀ, ਦੁਪੱਟਾ ਵੀ ਨਾਲ ਸੇਮ ਕ੍ਰਸ਼ ਦਾ, ਨੈਕ ਤੇ ਡਿਜ਼ਾਈਨ ਜੇ, ਬਾਟਮ ਦੇ ਉੱਤੇ ਵਰਕ ਜੇ, ਘੇਰੇ ਦੇ ਉੱਤੇ ਵਰਕ ਜੇ। ਘੇਰਾ ਜਿਹੜਾ ਜੇ ਇਹਦਾ ਗਰਲਿਸ਼ ਜੇ, 22 ਤੋਂ 23 ਤੱਕ ਘੇਰਾ ਰੈਡੀ ਹੋਣਾ ਜੇ ਇਹਦਾ। ਤੇ ਰੇਟ ਉਦਾਂ ਇਹਦਾ ਜਿਹੜਾ ਹੈਗਾ 990 ਰੁਪਏ ਸੀ, ਪਰ ਅੱਜ ਤੁਹਾਨੂੰ ਮੈਂ ਦੋ ਆਫਰਾਂ ਦਊਂਗਾ ਇਹਦੇ ਵਿੱਚ। ਇੱਕ ਤਾਂ ਸਿੰਗਲ ਲੈਂਦੇ ਜੇ ਤੇ 845 ਦਾ ਜੇ, ਦੋ ਬੁੱਕ ਕਰਦੇ ਜੇ ਤੇ 1600 ਰੁਪਏ ਦੇ ਜੇ। ਇਸ ਵੀਡੀਓ ਦੇ ਵਿੱਚ ਸੂਟ ਤੁਸੀਂ ਜਿੰਨੇ ਵੀ ਬੁੱਕ ਕਰਨੇ ਆ ਨਾ, ਇੱਕ ਦੇ ਨਾਲ ਇੱਕ ਦੀ ਆਫਰ ਚੱਲਣ ਡਈ ਆ, ਤੁਸੀਂ ਕੋਈ ਵੀ ਦੋ ਬੁੱਕ ਕਰ ਲਿਓ। ਰੇਟ ਮੈਨੂੰ ਪੁੱਛ ਲਿਓ, ਮੈਂ ਦੱਸ ਦੂੰਗਾ ਲੈਸ ਕਰਕੇ। ਆਫਰ ਤੁਹਾਨੂੰ ਮੈਂ ਦੇ ਦਿੱਤੀ ਜੇ ਇਹਦੇ ਉੱਤੇ ਵੀ। 1600 ਦੇ ਦੋ ਸੂਟ ਜੇ, ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਅੱਗੇ ਗ੍ਰੇ ਕਲਰ ਆਪਣੇ ਕੋਲ। ਇਹ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਨਾਲ ਇਹਦੇ ਬਾਟਮ ਚੈੱਕ ਕਰ ਲਿਓ, ਬਹੁਤ ਸੋਹਣੀ ਜੇ, ਤੇ ਨਾਲ ਨੈਕ ਦੇ ਉੱਤੇ ਵਰਕ ਬਹੁਤ ਸੋਹਣਾ ਜੇ। ਦੁਪੱਟਾ ਆ ਗਿਆ ਜੇ ਸੇਮ ਨਾਲ ਇਹਦੇ ਵਿੱਚ ਕ੍ਰਸ਼ ਦਾ, ਤੇ ਕ੍ਰਸ਼ ਦਾ ਹੀ ਨਾਲ ਆ ਜਾਣਾ ਜੇ ਇਹਦੇ ਵਿੱਚ ਸ਼ਰਟ ਦਾ ਫੈਬਰਿਕ, ਤੇ ਨਾਲ ਬਾਟਮ ਜਿਹੜੀ ਜੇ ਉਹ ਮਸਲੀਨ ਦੀ ਆਉਣੀ ਜੇ। ਵਰਕ ਬਹੁਤ ਸੋਹਣਾ ਜੇ, ਡਿਜ਼ਾਈਨ ਸੁਪਰ ਹਿੱਟ, ਸਭ ਤੋਂ ਵਾਇਰਲ। ਰੇਟ ਅੱਜ ਦੀ ਵੀਡੀਓ ਦੇ ਵਿੱਚ 845 ਰੁਪਏ। ਵੀਡੀਓ ਇੱਕੋ ਦਿਨ ਵਾਸਤੇ ਚੱਲਣੀ ਆ, 24 ਘੰਟਿਆਂ ਵਾਸਤੇ। ਨਹੀਂ, 24 ਨਹੀਂ, ਸ਼ਾਮ ਤੱਕ ਚੱਲੂਗੀ, ਮੰਡੇ ਸ਼ਾਮ ਤੱਕ।
ਤੇ ਇਹ ਤੁਸੀਂ ਚੈੱਕ ਕਰ ਲਿਓ। ਅੱਗੇ ਹੋਰ ਸੋਹਣਾ ਜਿਹਾ ਫੈਬਰਿਕ ਆ ਗਿਆ ਜੇ, ਔਰਗੈਂਜਾ ਦਾ ਵਿਸਕੋਸ ਦਾ ਸੂਟ ਜੇ। ਨੈਕ ਦਾ ਡਿਜ਼ਾਈਨ ਜੇ ਬਹੁਤ ਸੋਹਣਾ, ਦੁਪੱਟਾ ਨਾਲ ਮਸਲੀਨ ਦਾ ਜੇ ਤੇ ਬਾਟਮ ਜਿਹੜੀ ਜੇ ਉਹ ਵੀ ਮਸਲੀਨ ਦੀ ਜੇ। ਲੈਂਥ ਜਿਹੜੀ ਜੇ ਇਹਦੀ 42 ਤੱਕ ਰੈਡੀ ਹੋ ਜਾਂਦੀ ਜੇ। ਤੇ ਇਹਦਾ ਵੀ ਰੇਟ ਤੁਹਾਨੂੰ ਸੇਮ ਦੇ ਦੇਣਾ, ਇਹ ਵੀ 990 ਵਾਲਾ ਸੂਟ ਹੀ ਜੇ। ਤੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਲਾਈਟ ਫਰੋਜੀ ਕਲਰ ਤੇ ਨਾਲ ਇੰਡੀਗੋ ਕਲਰ ਦੀ ਆ ਗਈ ਬਾਟਮ ਤੇ ਨਾਲ ਦੁਪੱਟਾ। ਬਾਟਮ ਤੇ ਦੁਪੱਟਾ ਦੋਵੇਂ ਮਸਲੀਨ ਦੇ ਨੇ। ਸ਼ਰਟ ਜਿਹੜੀ ਜੇ ਉਹ ਆਉਣੀ ਜੇ ਔਰਗੈਂਜਾ ਦੀ। ਰੇਟ ਆਉਣਾ ਜੇ ਇਹਨਾਂ ਸੂਟਾਂ ਦਾ ਸਿਰਫ ਤੇ ਸਿਰਫ 1600 ਦੇ ਦੋ ਸੂਟ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇੱਕ ਨਾ ਵੀਡੀਓ 3 ਵਜੇ ਅਪਲੋਡ ਹੋਣੀ ਜੇ, ਉਹ ਵੀ ਮਿਸ ਨਾ ਕਰਿਓ, ਉਹਦੇ ਵਿੱਚ ਵੀ ਤੁਹਾਨੂੰ ਸੂਟ ਦੇਣੇ ਬੜੇ ਟੌਪ ਟੌਪ ਦੇ ਮੈਂ। ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰ ਲਿਓ, ਜਿਹਦੇ ਵਿੱਚ ਬਾਟਮ ਤੇ ਵਰਕ, ਦੁਪੱਟਾ, ਨੈਕ ਤੇ ਵਰਕ ਤੇ ਪਲੱਸ ਘੇਰੇ ਤੇ ਵਰਕ। ਸੇਮ ਰੇਟ 990 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ। ਸੌਰੀ, 990 ਰੁਪਏ ਰੇਟ ਸੀਗਾ, ਅੱਜ ਦੀ ਵੀਡੀਓ ਦੇ ਵਿੱਚ ਹੈਗਾ ਜੇ 845 ਰੁਪਏ। ਲਓ ਵੀ ਚੱਕੋ ਵੀ, ਇੱਕ ਹੋਰ ਆ ਗਿਆ ਸੂਟ ਕਰੇਪ ਦੇ ਉੱਤੇ। ਇਹਦੇ ਰੇਟ ਉਹੀ ਤੁਹਾਨੂੰ ਵੀ ਸੁਣ ਕੇ ਹੈਰਾਨ ਹੋ ਜਾਣਾ ਤੁਸੀਂ ਕਿ ਇੰਨਾ ਸੋਹਣਾ ਸੂਟ ਤੇ ਸਿਰਫ 850 ਰੁਪਈਆਂ ਦਾ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਪਿਓਰ ਦਾ ਦੁਪੱਟਾ ਜੇ, ਹੈਂਡ ਵਰਕ ਦੇ ਨਾਲ ਜੇ ਸੂਟ। ਪੀਸ ਸਿੰਗਲ ਸਿੰਗਲ ਰਹਿ ਗਿਆ। ਮੈਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਸੀ ਤਿੰਨ ਚਾਰ ਦਿਨ ਪਹਿਲਾਂ ਸਟੋਰੀ ਪਾ ਕੇ ਕਿ ਰੇਟ ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨੇ ਜਿੰਨੇ ਸਸਤੇ ਮੈਂ ਤੁਹਾਨੂੰ ਦੇ ਦੇਣੇ ਆ। ਸਾਲ ਦੀ ਆਖਰੀ ਸੇਲ ਜੇ ਤੇ ਇੱਕੋ ਦਿਨ ਹੀ ਵੀਡੀਓ ਚੱਲਣੀ ਜੇ, ਵੀਡੀਓ ਲੰਬੀ ਨਹੀਂ ਜੇ ਚੱਲਣੀ। ਰੇਟ ਹੈਗਾ ਜੇ ਇਹਦਾ 845, ਦੋ ਸੂਟ ਹੈਗੇ ਜੇ 1600 ਰੁਪਈਏ ਦੇ ਵਿੱਚ। ਚੈੱਕ ਕਰੋ ਹੁਣ ਆ ਵੀ ਸੂਟ 1350 ਰੁਪਈਆਂ ਦਾ ਸੂਟ ਸੀਗਾ, ਫਿਰ ਆਪਾਂ ਆਫਰ ਦੇ ਵਿੱਚ ਦਿੱਤਾ ਸੀਗਾ ਤੁਹਾਨੂੰ ਇਹ ਲਿਆ ਕੇ ਸਟਾਕ ਜਿਹੜਾ ਇਹ 990 ਦੇ ਵਿੱਚ। ਹੁਣ ਇਸ ਟਾਈਮ ਦੇ ਉੱਤੇ ਆ ਗਿਆ ਆਪਣੇ ਕੋਲੇ 845 ਦੇ ਵਿੱਚ ਇੱਕੋ ਸੂਟ ਜੇ ਬਸ ਇਹ ਵੀ। ਹੁਣ ਇਹ ਪਤਾ ਨਹੀਂ ਕਿਹਦੀ ਲਾਟਰੀ ਨਿਕਲਣੀ ਆ, ਇਹ ਹੁਣ ਤੁਸੀਂ ਵੇਖਣਾ ਵੀ ਕਿਹਦੀ ਨਿਕਲਦੀ ਹੈ। ਰੇਟ ਕੀ ਹੈ ਇਹਦਾ? ਸਿਰਫ ਤੇ ਸਿਰਫ 845 ਰੁਪਈਏ, ਪਿਓਰ ਦੇ ਦੁਪੱਟੇ ਨਾਲ ਜੇ, ਬਾਟਮ ਕਰੇਪ ਦੀ ਜੇ, ਸ਼ਰਟ ਜਿਹੜੀ ਜੇ ਉਹ ਵੀ ਕਰੇਪ ਦੀ ਜੇ, ਵਰਕ ਬਹੁਤ ਸ਼ਾਨਦਾਰ ਜੇ। ਆਹ ਲਓ ਜੀ, ਹੈਂਡ ਵਰਕ ਵਾਲਾ ਸੂਟ ਆ ਗਿਆ ਜੇ ਇੱਕ ਹੋਰ 990 ਵਾਲਾ, ਜਿਹੜਾ ਅੱਜ ਤੁਹਾਨੂੰ ਦੇਣਾ 845 ਰੁਪਈਆਂ ਦੇ ਨਾਲ। ਬਾਜੂ ਵਰਕ ਐਡ ਜੇ ਇਹਦੇ ਉੱਤੇ, ਹੈਂਡ ਵਰਕ ਹਾਈਲਾਈਟ ਜੇ, ਦੁਪੱਟਾ ਨਾਲ ਚਿਨੌਨ ਦਾ ਜੇ, ਕਲਰ ਦਾ ਮਾਈਨਰ ਜਿਹਾ ਫਰਕ ਜੇ। ਵੀਡੀਓ ਜਿਹੜਾ ਜੇ ਇਹਦੇ ਵਿੱਚ ਹੈਗਾ ਜੇ ਥੋੜਾ ਬ੍ਰਾਈਟ ਆਉਣ ਡਿਆ, ਥੋੜਾ ਜਿਹਾ ਇਹਦੇ ਨਾਲੋਂ ਡਲ ਕਲਰ ਜੇ, ਡਾਰਕ ਸ਼ੇਡ ਜੇ, ਆਹ ਸ਼ੇਡ ਜੇ ਓਰੀਜਨਲ ਇਹਦੀ। ਰੇਟ ਸੇਮ ਉਹੀ 845 ਰੁਪਈਏ। ਤੇ ਆਹ ਲਓ ਜੀ, ਜਿਹੜਾ ਸੁਪਰ ਹਿੱਟ ਆਰਟੀਕਲ ਹੈ ਸਾਡਾ, ਉਹ ਵੀ ਤੁਹਾਨੂੰ ਅੱਜ ਆਪਾਂ ਸਸਤੇ ਰੇਟ 'ਚ ਦੇ ਦੇਣਾ ਸੀ, ਵਾਈਨ ਸ਼ੇਡ ਦੇ ਨਾਲ। ਚੈੱਕ ਕਰੋ, ਸਾਰੇ ਸੂਟ ਤੇ ਜਾਲ ਤੇ ਥੱਲੇ ਬਣੇ ਇਹਦੇ ਮੋਰ। ਇਸ ਟਾਈਮ ਦੇ ਉੱਤੇ ਵੈਡਿੰਗ ਸੀਜ਼ਨ ਚੱਲਣ ਡਿਆ ਆ, ਉਹਨਾਂ ਦੇ ਵਿੱਚ ਸਭ ਤੋਂ ਟ੍ਰੈਂਡਿੰਗ ਜਿਹੜੇ ਰਹਿੰਦੇ ਸੀਗੇ ਇਹ ਸੂਟ ਸੀਗੇ, ਜਿਹਦੇ ਨਾਲ ਦੁਪੱਟਾ ਚਿਨੌਨ ਦਾ ਆਉਣਾ ਜੇ। ਕਲਰ ਆਪਸ਼ਨ ਇਹਦੇ ਵਿੱਚ ਆਪਣੇ ਕੋਲ ਤਿੰਨ ਚਾਰ ਹੈਗੀਆਂ, ਤੁਹਾਨੂੰ ਮੈਂ ਦੇ ਦਿੰਦਾ, ਚੈੱਕ ਕਰ ਲਿਓ। ਬਹੁਤ ਸੋਹਣੀ ਆ ਗਈ ਮਹਿੰਦੀ ਸ਼ੇਡ, ਜਿਹੜਾ ਤੁਸੀਂ ਮਹਿੰਦੀ ਦੇ ਉੱਤੇ ਵੀ ਪਾ ਸਕਦੇ ਜੇ। ਤੇ ਨਾਲ ਇਹਦੇ ਆ ਗਿਆ ਜੇ ਬਲੈਕ ਸੂਟ, ਇਹਨੂੰ ਤੁਸੀਂ ਕਿਤੇ ਵੀ ਆਉਣ ਜਾਣ ਲੱਗਿਆਂ ਪਾ ਸਕਦੇ ਜੇ। ਤੇ ਆ ਜੇ ਨਾਲ ਇਹਨਾਂ ਦੀਆਂ ਮਾਡਲਾਂ, ਚੈੱਕ ਕਰ ਲਓ। ਤੇ ਇਦਾਂ ਦਾ ਸੂਟ ਰੈਡੀ ਹੁੰਦਾ ਜੇ। ਤੇ ਇਹਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਮੈਂ ਦੇ ਦੂੰਗਾ, ਚੈੱਕ ਕਰ ਲਿਓ। ਰੇਟ ਇਹਦਾ ਵੀ ਦੇ ਦੇਣਾ ਜੇ ਸੇਮ ਅੱਜ 845 ਰੁਪਈਏ, ਦੋ ਸੂਟ ਮਿਲ ਜਾਣੇ ਜੇ ਤੁਹਾਨੂੰ ਸਿਰਫ ਤੇ ਸਿਰਫ 1600 ਰੁਪਈਏ ਦੇ ਵਿੱਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਲਿਓ 845 ਦਾ, ਦੋ ਜਿਹੜੇ ਆਉਣੇ ਆ 1600 ਰੁਪਈਏ ਦੇ ਵਿੱਚ।
ਆ ਲਓ ਜੀ, ਇਹਦੇ ਵਿੱਚ ਆ ਗਈ ਮੈਰੂਨ ਸ਼ੇਡ। ਦੋ ਤਿੰਨ ਸ਼ੇਡਾਂ ਜਿਹੜੀਆਂ ਸਭ ਤੋਂ ਵੱਧ ਵਿਕਣ ਵਾਲੀਆਂ ਸੀ, ਉਹ ਤੁਹਾਨੂੰ ਆਪਾਂ ਦੇ ਦਿੱਤੀਆਂ ਆ ਤੇ ਰੇਟ ਦੇ ਦਿੱਤਾ 845 ਰੁਪਈਏ। ਇਹ ਵੀ 990 ਰੁਪਈਆਂ ਵਾਲੇ ਸੂਟ ਸੀਗੇ ਜਿਹੜੇ ਅੱਜ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਵਿੱਚ ਦੇ ਦਿੱਤੇ ਆ 1600 ਦੇ ਦੋ। ਤੇ ਆ ਆ ਗਿਆ ਜੀ ਅੱਗੇ ਇੰਡੀਗੋ ਸ਼ੇਡ ਦੇ ਵਿੱਚ ਸੂਟ ਆਪਣੇ ਕੋਲ। ਇਹ ਵੀ ਤੁਹਾਨੂੰ ਸੋਹਣਾ ਜਿਹਾ ਤੇ ਸਸਤੇ ਜਿਹੇ ਰੇਟ 'ਚ ਦਊਂਗਾ, ਜਿਹਦੇ ਵਿੱਚ ਪੈਚ ਵਰਕ, ਐਮਬ੍ਰੋਇਡਰੀ ਨਾਲ ਸਾਰਾ ਤਿੱਲੇ ਦਾ ਬਣਿਆ ਸੂਟ ਜੇ, ਕਰੇਪ ਦਾ ਫੈਬਰਿਕ ਜੇ, ਚਨੌਨ ਦਾ ਦੁਪੱਟਾ ਜੇ, ਬਾਜੂ ਵਰਕ ਤੇ ਬਾਟਮ ਵਰਕ ਦੋਵੇਂ ਆਉਣੇ ਜੇ ਐਡ ਇਹਦੇ ਵਿੱਚ। ਚੈੱਕ ਕਰ ਲਓ। ਰੇਟ ਕੀ ਆ? ਸਿਰਫ ਉਹੀ 845 ਦਾ ਸੂਟ ਜੇ। ਉਦਾਂ ਇਹ 990 ਤੋਂ ਘੱਟ ਸੂਟ ਨਹੀਂ ਜੇ ਸੇਲ ਹੁੰਦਾ। ਆਪਣੇ ਕੋਲ ਤੁਹਾਨੂੰ ਮਿਲਣਾ ਜੇ 845 ਦਾ, ਉਹ ਵੀ ਅੱਜ ਸਾਲ ਦੀ ਆਖਰੀ ਸੇਲ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਲਓ ਕਰੋ ਚੈੱਕ, ਇੱਕ ਹੋਰ ਸੋਹਣਾ ਜਿਹਾ ਸੂਟ ਇਸੇ ਸੇਲ ਦਾ ਤੁਹਾਨੂੰ ਮਿਲ ਜਾਣਾ ਆ, ਜਿਹੜਾ ਕਿ ਸਾਲ ਦੀ ਆਖਰੀ ਸੇਲ, ਸੀਜ਼ਨ ਦੀ ਵੱਡੀ ਸੇਲ, ਜਿਹਦੇ ਵਿੱਚ ਪਿਓਰ ਦਾ ਦੁਪੱਟਾ ਤੇ ਨਾਲ ਸਾਰੇ ਸੂਟ ਦੇ ਵਿੱਚ ਹੈਂਡ ਵਰਕ। ਰੇਟ ਆਉਣਾ ਜੇ ਸੂਟ ਦਾ ਸਿਰਫ 745 ਰੁਪਈਏ ਤੇ ਦੋ ਸੂਟ ਮਿਲਣੇ 1400 ਰੁਪਈਏ ਦੇ ਵਿੱਚ ਤੇ ਸ਼ਿਪਿੰਗ ਮਿਲਣੀ ਜੇ ਫ੍ਰੀ। ਤੇ ਬਹੁਤ ਸੋਹਣਾ ਅੱਗੇ ਆ ਗਿਆ ਜੇ, ਇਹਦੇ ਵਿੱਚ ਆਪਣੇ ਕੋਲ ਬਹੁਤ ਹੀ ਪਿਆਰਾ ਆ ਜਾਣਾ ਜੇ ਔਰਗੈਂਜਾ ਦਾ ਬਹੁਤ ਸੋਹਣੀ ਸ਼ਰਟ ਪੀਸ ਤੇ ਨਾਲ ਦੁਪੱਟਾ। ਇਹਦਾ ਡਿਜੀਟਲ ਦੁਪੱਟਾ ਹੀ ਬੜਾ ਪਿਆਰਾ ਆ। ਇਹਦਾ ਕੱਲਾ ਦੁਪੱਟਾ ਜਿਹੜਾ 1000 ਰੁਪਈਏ ਦੇ ਕਰੀਬ ਕਰੀਬ ਆ, ਜਿਹਦੇ ਵਿੱਚ ਬਹੁਤ ਸੋਹਣਾ ਸੀਕੁਐਂਸ ਦਾ ਵਰਕ ਆ, ਕੱਟ ਵਰਕ ਆ, ਡਿਜੀਟਲ ਪ੍ਰਿੰਟ ਆ, ਔਰਗੈਂਜਾ ਦਾ ਦੁਪੱਟਾ ਆ, ਬਾਟਮ ਨਾਲ ਮਸਲੀਨ ਦੀ ਆ, ਆਹ ਸ਼ਰਟ ਪੀਸ ਆ। ਇਹਦਾ ਵੀ ਸੇਮ ਰੇਟ ਮਿਲ ਜਾਣਾ ਤੁਹਾਨੂੰ 745 ਰੁਪਈਏ। ਤੇ ਅੱਗੇ ਆ ਗਿਆ ਮਸਲੀਨ ਦੇ ਉੱਤੇ, ਬਹੁਤ ਸੋਹਣਾ ਸੂਟ ਆ ਗਿਆ ਮਸਲੀਨ ਦਾ, ਜਿਹਦੇ ਘੇਰੇ ਤੇ ਵਰਕ ਆ ਤੇ ਨਾਲ ਇਹਦੇ ਬਾਟਮ ਤੇ ਦੁਪੱਟਾ ਨਾਲ ਮਸਲੀਨ ਦਾ। ਰੇਟ ਉਹੀ ਸੇਮ ਤੁਹਾਨੂੰ ਮਿਲਣਾ 745 ਦਾ ਸੂਟ। ਤੇ ਅੱਗੇ ਆ ਗਿਆ ਜੇ ਆਪਣੇ ਕੋਲ ਚਾਕਲੇਟ ਸ਼ਿਮਰ ਦੇ ਉੱਤੇ ਕੱਟ ਵਰਕ ਦਾ ਡਿਜ਼ਾਈਨ ਜੇ ਬੜਾ ਸੋਹਣਾ, ਦੁਪੱਟਾ ਨਾਲ ਵਾਈਟ ਫੈਬਰਿਕ ਆ ਜਾਣਾ ਜੇ ਚਾਕਲੇਟ ਸ਼ਿਮਰ ਦਾ। ਰੇਟ ਸੇਮ ਉਹੀ 745, ਦੋ ਸੂਟ 1400 ਦੇ। ਤੇ ਅੱਗੇ ਇੱਕ ਹੋਰ ਸੋਹਣਾ ਜਿਹਾ ਸੂਟ ਆ ਗਿਆ ਬਲੈਕ ਕਲਰ ਦੇ ਵਿੱਚ, ਜਿਹੜਾ ਆ ਜਾਣਾ ਜੇ light black, carbon black, neck ਤੇ ਵਰਕ ਜੇ, ਘੇਰੇ ਤੇ ਵਰਕ ਆ, ਦੁਪੱਟਾ ਨਾਲ ਚਨੌਨ ਦਾ, ਬਾਜੂ ਵਰਕ ਨਾਲ ਜੇ। ਰੇਟ ਇਹਦਾ ਵੀ ਸੇਮ ਆ ਜਾਣਾ ਜੇ 745 ਰੁਪਈਏ। ਤੇ ਲਓ ਕਰਦੇ ਆ ਇੱਕ ਹੋਰ ਸੋਹਣੇ ਜਿਹੇ ਸੂਟਾਂ ਦੀ ਵੀਡੀਓ ਸ਼ੁਰੂ, ਜਿਹਦੇ ਵਿੱਚ ਰੇਟ ਅੱਜ ਦੇ ਜਿਹੜੇ ਆਉਣੇ ਆ ਉੱਪਰ ਤੋਂ ਥੱਲੇ ਵੱਲ ਨੂੰ ਚੱਲਦੇ ਆਉਣੇ ਆ ਤੇ ਤੁਸੀਂ ਰੇਟ ਚੈੱਕ ਕਰੀ ਜਾਇਓ ਲਾਸਟ ਤੱਕ, ਤੁਹਾਨੂੰ ਮੈਂ ਰੇਟ ਇੰਨੇ ਸੋਹਣੇ ਦੇ ਦੇਣੇ ਤੇ ਸੂਟ ਕਮਾਲ ਦੇ। ਇਹ ਚੈੱਕ ਕਰਿਓ, ਜਿਹਦੇ ਵਿੱਚ ਫੈਬਰਿਕ ਆਉਣਾ ਜੇ ਕਰੇਪ ਸਿਲਕ ਦਾ, ਬਹੁਤ ਸੋਹਣਾ ਸੂਟ ਜੇ, ਜਿਹਦੇ ਵਿੱਚ ਆ ਜਾਣਾ ਜੇ ਫੁਲਕਾਰੀ ਵਰਕ ਦਾ ਬਣਿਆ ਹੋਇਆ ਡਿਜ਼ਾਈਨ, ਦੁਪੱਟਾ ਔਰਗੈਂਜਾ ਦਾ। ਸਾਰੇ ਸੂਟ ਦੇ ਵਿੱਚ ਸੇਮ ਇਦਾਂ ਡਿਜ਼ਾਈਨ ਆ ਜਾਊਗਾ ਜੇ। ਸਿੰਗਲ ਸੂਟ ਦਾ ਰੇਟ ਆਉਣਾ ਜੇ ਅੱਜ ਦੀ ਵੀਡੀਓ ਦੇ ਵਿੱਚ ਸੀਜ਼ਨ ਦੀ ਆਖਰੀ ਸੇਲ ਦੇ ਨਾਲ 645 ਰੁਪਈਏ। ਦੋ ਸੂਟ ਬੁੱਕ ਕਰਦੇ ਜੇ 1200 ਰੁਪਈਏ ਦੇ ਵਿੱਚ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਚੈੱਕ ਕਰਿਓ, ਅੱਗੇ ਆ ਗਿਆ ਬਰਬਰੀ ਦਾ ਸੂਟ, ਬਹੁਤ ਸੋਹਣਾ ਡਿਜ਼ਾਈਨ ਜੇ, ਦੁਪੱਟਾ ਨਾਲ। ਚੈੱਕ ਕਰ ਲਓ, ਬਰਬਰੀ ਦਾ ਸੂਟ ਜੇ, ਇਹ ਵੀ 990 ਰੁਪਈਆਂ ਵਾਲਾ ਹੈ, ਜਿਹੜਾ ਅੱਜ ਤੁਹਾਨੂੰ ਅਸੀਂ ਦੇਣਾ ਵੱਡੀ ਆਫਰ ਦੇ ਨਾਲ। ਆਫਰ ਕੀ ਆ? ਸਾਲ ਦੀ ਆਖਰੀ ਸੇਲ ਦੇ ਨਾਲ ਦੁਪੱਟਾ ਬਰਬਰੀ ਦਾ, ਸੂਟ ਬਰਬਰੀ ਦਾ, ਡਿਜ਼ਾਈਨ ਫਰੰਟ ਦਾ ਬਹੁਤ ਸੋਹਣਾ, ਬਾਜੂ ਵਰਕ ਹੈਵੀ, ਬਾਟਮ ਵਰਕ ਉਸ ਤੋਂ ਵੀ ਹੈਵੀ। ਹੁਣ ਪਤਾ ਨਹੀਂ ਲੱਗਣਾ ਵੀ ਕਿਹੜੀ ਚੀਜ਼ ਜ਼ਿਆਦਾ ਹੈਵੀ ਆ। ਆਹ ਚੈੱਕ ਕਰੋ, ਬਾਜੂ ਵਰਕ ਔਰ ਆ ਬਾਟਮ ਵਰਕ। ਰੇਟ ਆ ਗਿਆ ਇਹਦਾ 645 ਸਿੰਗਲ ਦਾ, ਦੋ ਸੂਟ 1200 ਰੁਪਈਏ ਦੇ ਵਿੱਚ ਵੱਡੀ ਆਫਰ ਦੇ ਨਾਲ ਜੇ, ਫ੍ਰੀ ਸ਼ਿਪਿੰਗ ਦੇ ਨਾਲ ਜੇ। ਦੁਕਾਨ ਤੋਂ ਆ ਕੇ ਲੈ ਕੇ ਜਾਣੇ ਆ ਤਾਂ ਤੁਹਾਨੂੰ ਦੁਕਾਨ ਤੋਂ ਵੀ ਮਿਲ ਜਾਣਗੇ, ਬਾਰਗੇਨਿੰਗ ਨਹੀਂ ਜੇ ਹੋਣੀ ਦੁਕਾਨ ਤੇ ਆਣ ਕੇ। ਜੇ ਆਖੋ ਵੀ ਸਾਨੂੰ ਹੁਣੇ 500 ਦਾ ਦੇ ਦਿਓ, ਸੀਜ਼ਨ ਖਤਮ ਹੋਣ ਡਿਆ, ਇਦਾਂ ਇਦਾਂ, ਉਹ ਕੰਮ ਨਹੀਂ ਜੇ ਹੋਣਾ। ਚੈੱਕ ਕਰਿਓ, ਰੇਟ ਦਊਂਗਾ ਤੁਹਾਨੂੰ ਮੈਂ ਜਿਹੜੇ ਵੀਡੀਓ 'ਚ ਪਾਏ ਉਹੀ, ਤੁਸੀਂ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਮੰਗਾ ਲਿਓ। ਇਹ 'ਚ ਆ ਗਿਆ ਦੂਸਰਾ ਕਲਰ ਆਪਣੇ ਕੋਲ ਮੈਰੂਨ ਸ਼ੇਡ, ਬਹੁਤ ਪਿਆਰੀ ਸ਼ੇਡ ਜੇ, ਬਰਬਰੀ ਦੀ ਆ ਜਾਣੀ ਇਹਦੇ ਨਾਲ, ਬਹੁਤ ਸ਼ਾਨਦਾਰ ਦੁਪੱਟੇ ਦੀ ਡਿਜ਼ਾਈਨਿੰਗ ਦੇ ਨਾਲ, ਨਾਲ ਬਾਟਮ ਵਰਕ, ਬਾਜੂ ਵਰਕ ਇਹਦੇ 'ਚ ਵੀ ਐਡ ਰਹਿਣਾ ਜੇ, ਰੇਟ ਸੇਮ ਆ ਜਾਣਾ ਜੀ। ਅੱਗੇ ਆ ਗਿਆ ਸਿੰਧੀ ਬੂਟੀ ਦੇ ਉੱਤੇ। ਇੱਕ ਇੱਕ ਦੋ ਦੋ ਸੂਟ ਹੀ ਨੇ ਜੇ, ਹੁਣ ਇਹਦੇ 'ਚ ਕੁਆਂਟੀਟੀ ਨਹੀਂ ਹੈਗੀ, ਤਾਂ ਕਰਕੇ ਰੇਟ ਤੁਹਾਨੂੰ ਮੈਂ ਇਹ ਦੇ ਦਿੱਤੇ ਆ। ਕਸਟਮਰ ਹੁਣ ਪਿਛਲੇ ਰੇਟਾਂ ਦੇ ਨਾਲ ਤੇ ਪਿਛਲੇ ਸੂਟਾਂ ਦੇ ਨਾਲ ਇਹਨੂੰ ਕੰਪੇਅਰ ਨਾ ਕਰਿਓ। ਦੂਜੀ ਗੱਲ ਇਹ ਹੈ ਕਿ ਸਾਲ ਖਤਮ ਹੋਣ ਡਿਆ, ਸੀਜ਼ਨ ਖਤਮ ਹੋਣ ਡਿਆ ਆ, ਇਹ ਕਰਕੇ ਆਪਾਂ ਸਟਾਕ ਕਲੀਅਰੈਂਸ ਸੇਲ ਜਿਹੜੀ ਉਹ ਦੇਣ ਡੇ ਤੁਹਾਨੂੰ ਸੀਜ਼ਨ ਦੇ ਐਂਡ ਦੇ ਵਿੱਚ, ਸਾਲ ਦੀ ਆਖਰੀ ਸੇਲ ਆ ਵੱਡੀਆਂ ਆਫਰਾਂ ਦੇ ਨਾਲ। ਰੇਟ ਆਉਣ ਡਿਆ ਸਿਰਫ ਇਹਨਾਂ ਦਾ 645 ਰੁਪਈਏ, ਦੋ ਸੂਟ ਫ੍ਰੀ ਸ਼ਿਪਿੰਗ ਦੇ ਵਿੱਚ, ਕਿਤੇ ਵੀ ਤੁਸੀਂ ਮੰਗਾ ਲਿਓ 1200 ਦੇ ਨਾਲ। ਚੈੱਕ ਕਰੋ ਜੀ, ਨੈਕ ਤੇ ਡਿਜ਼ਾਈਨ ਜੇ, ਬਾਟਮ ਵਰਕ ਜੇ, ਬਾਟਮ ਵਰਕ, ਦੁਪੱਟਾ ਮਸਲੀਨ ਦਾ, ਫੈਬਰਿਕ ਮਸਲੀਨ ਦਾ, ਸਾਰਾ ਸੂਟ ਬਹੁਤ ਸੋਹਣਾ ਬਣਿਆ ਜੇ। ਰੇਟ ਸਿਰਫ ਇਹਦਾ ਆ ਗਿਆ ਦੋ ਸੂਟ 1200 ਰੁਪਈਏ ਦੇ ਵਿੱਚ, ਸਿੰਗਲ ਆ ਜਾਣਾ ਜੇ 645 ਰੁਪਈਆਂ ਦਾ। ਚੈੱਕ ਕਰ ਲਿਓ, ਬਾਟਮ ਵਰਕ ਬਹੁਤ ਸੋਹਣਾ ਹੈਵੀ ਬਣਿਆ ਜੇ ਨਾਲ ਇਹਦੇ, ਨੈਕ ਦਾ ਡਿਜ਼ਾਈਨ ਬਹੁਤ ਸ਼ਾਨਦਾਰ ਜੇ। ਉਹ ਇੱਕ ਹੋਰ ਸੋਹਣਾ ਜਿਹਾ ਕਲਰ ਤੁਹਾਨੂੰ ਮੈਂ ਦਿਖਾ ਦਿੰਦਾ ਆ। ਫੈਬਰਿਕ ਆਉਣਾ ਜੇ ਵਿਸਕੋਸ ਔਰਗੈਂਜਾ ਦਾ, ਨਾਲ ਦੁਪੱਟਾ ਆਉਣਾ ਜੇ ਪੇਂਟ ਵਾਲਾ, ਬਾਜੂ ਤੇ ਪੇਂਟ ਆਉਣਾ ਜੇ, ਆਲ ਓਵਰ ਸੂਟ ਜੇ। ਕੱਟ ਜਿਹੜੀ ਜੇ ਇਹਦੀ 5 ਮੀਟਰ ਦੀ ਰਹਿਣੀ ਜੇ ਤੇ ਦੁਪੱਟਾ ਨਾਲ ਜੇ। ਰੇਟ ਇਹਦਾ ਵੀ ਤੁਹਾਨੂੰ ਦੇ ਦੂੰਗਾ 645 ਰੁਪਈਏ, ਫ੍ਰੀ ਸ਼ਿਪਿੰਗ, ਦੋ ਸੂਟ 1200 ਦੇ ਵਿੱਚ। ਤੇ ਇਸੇ ਦੇ ਵਿੱਚ ਅੱਗੇ ਆ ਗਿਆ ਜੇ ਬਹੁਤ ਪਿਆਰਾ ਜਿਹਾ ਕਲਰ ਜਿਹੜਾ ਆ ਜਾਣਾ ਜੇ ਫਾਲਸਾ ਕਲਰ, ਤੇ ਰੇਟ ਆ ਗਿਆ ਜੇ ਇਹਦਾ ਵੀ ਸੇਮ ਉਹੀ, ਨਾਲ ਇਹਦੇ ਬਾਟਮ ਮਸਲੀਨ ਦੀ ਆਉਣੀ ਜੇ, ਸ਼ਰਟ ਦਾ ਜਿਹੜਾ ਜੇ ਫੈਬਰਿਕ ਆਉਣਾ ਜੇ ਔਰਗੈਂਜਾ ਦਾ, ਦੁਪੱਟਾ ਵੀ ਸੇਮ ਔਰਗੈਂਜਾ ਦਾ। 1200 ਦੇ ਦੋ ਸੂਟ ਨੇ, ਸਿੰਗਲ ਜਿਹੜਾ ਜੇ 645 ਦਾ। ਅੱਗੇ ਹੈਗਾ ਵਾਈਟ ਜਾਰਜੱਟ ਦੇ ਉੱਤੇ, ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਸ਼ਿਪਿੰਗ ਫ੍ਰੀ ਦੇ ਨਾਲ। ਚੈੱਕ ਕਰ ਲਿਓ, ਪੇਂਟ ਵਾਲਾ ਸੂਟ ਜੇ, ਫੈਬਰਿਕ ਜਾਰਜੱਟ ਦਾ ਜੇ, ਰੇਟ ਸੇਮ ਆ ਜਾਣਾ ਜੇ 645 ਰੁਪਈਏ। ਤੇ ਇੱਕ ਹੋਰ ਸੋਹਣਾ ਜਿਹਾ ਸੂਟ ਆ ਗਿਆ ਜਿਸ ਵਿਸਕੋਸ ਔਰਗੈਂਜਾ, ਨਾਂ ਹੀ ਭੁੱਲ ਚੱਲਿਆ ਸੀ। ਔਰਗੈਂਜਾ ਵਿਸਕੋਸ ਦੇ ਨਾਲ ਜੇ, ਦੁਪੱਟਾ ਨਾਲ ਜੇ, ਬਹੁਤ ਸੋਹਣਾ ਫੈਬਰਿਕ ਹੈਗਾ ਜੇ ਵਿਸਕੋਸ ਦਾ ਤੇ ਨਾਲ ਪੇਂਟ ਜੇ, ਦੁਪੱਟਾ ਵੀ ਪੇਂਟ ਵਾਲਾ ਜੇ, ਉਹ ਵੀ ਵਿਸਕੋਸ ਦਾ। ਰੇਟ ਇਹਦਾ ਵੀ ਮਿਲ ਜਾਣਾ ਜੇ 645 ਰੁਪਈਏ, ਫ੍ਰੀ ਸ਼ਿਪਿੰਗ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਸੂਟ ਆ ਗਿਆ ਜੇ ਪ੍ਰਿੰਟ, ਫੈਬਰਿਕ ਆ ਗਿਆ ਜੇ ਮਸਲੀਨ ਦਾ, ਦੁਪੱਟਾ ਆ ਗਿਆ ਜੇ ਔਰਗੈਂਜਾ ਦਾ। ਦੋ ਸੂਟ ਮਿਲਣੇ ਜੇ ਤੁਹਾਨੂੰ ਆਹ ਵਾਲੇ ਜਿਹੜੀ ਵੀਡੀਓ ਚੱਲਣ ਲੱਗੀ ਆ, ਇਹਦੇ ਵਿੱਚ ਮਿਲਣੇ ਜੇ 1000 ਰੁਪਈਏ ਦੇ ਦੋ। ਸਿੰਗਲ ਸੂਟ ਆਉਣਾ ਜੇ 545 ਦਾ। ਜਲਦੀ ਜਲਦੀ ਬੁੱਕ ਕਰ ਲਿਓ ਤੇ ਸਕਿਪ ਨਾ ਕਰਿਓ ਤੇ ਮਿਸ ਨਾ ਕਰਿਓ, ਸਟਾਕ ਲਿਮਟਿਡ ਰਹਿਣ ਵਾਲਾ ਜੇ, ਬਹੁਤ ਜ਼ਿਆਦਾ ਇਹਦੇ ਵਿੱਚ ਸਟਾਕ ਨਹੀਂ ਹੈਗਾ। ਬਲੈਕ ਸੂਟ ਆ ਗਿਆ ਜੇ ਫੈਬਰਿਕ ਜਾਰਜੱਟ ਦੇ ਨਾਲ, ਜੱਟ ਦਾ ਫੈਬਰਿਕ ਜੇ, ਨੈਕ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਜੇ ਤੇ ਨਾਲ ਦੁਪੱਟਾ ਜਾਰਜੱਟ ਦਾ ਤੇ ਇਧਰੋਂ ਘੇਰੇ ਤੇ ਵਰਕ ਜੇ। ਰੇਟ ਸੇਮ ਆ ਗਿਆ 545 ਰੁਪਏ। ਚੈੱਕ ਜਰੂਰ ਕਰਿਓ। ਸ਼ੇਡ ਆ ਗਈ ਜੇ ਮਜੈਂਟਾ, ਮਜੈਂਟਾ ਕਲਰ ਜੇ, ਰਾਣੀ ਸ਼ੇਡ, ਜਿਹਦੇ ਘੇਰੇ ਤੇ ਵਰਕ ਆਉਂਦਾ ਜੇ ਬੜਾ ਸੋਹਣਾ, ਦੁਪੱਟਾ ਨਾਲ ਬਣਿਆ ਆਉਂਦਾ ਜੇ, ਨੈਕ ਤੇ ਵਰਕ ਜੇ। ਇਹ ਵੀ ਸੇਮ ਰੇਟ 'ਚ ਦੇ ਦੂੰਗਾ ਤੁਹਾਨੂੰ ਮੈਂ 545 ਰੁਪਈਆਂ ਦੇ ਵਿੱਚ। ਦੋ ਸੂਟ ਆ ਜਾਣੇ ਜੇ, ਸਿਰਫ ਤੁਹਾਨੂੰ ਮਿਲਣੇ 1100 ਰੁਪਈਏ ਦੇ ਵਿੱਚ। ਜਾਰਜੱਟ ਦੇ ਫੈਬਰਿਕ ਦੇ ਨਾਲ ਮੋਰਾਂ ਵਾਲਾ ਡਿਜ਼ਾਈਨ, ਦੁਪੱਟਾ ਵੀ ਨਾਲ ਜਾਰਜੱਟ ਦਾ, ਕਲਰ ਸੂਟ ਦਾ ਬਲੈਕ, ਰੇਟ ਸੇਮ ਉਹੀ 545 ਰੁਪਈਏ। ਅੱਗੇ ਆ ਗਿਆ ਫੈਬਰਿਕ ਮਸਲੀਨ ਦਾ, ਸੀਕੁਐਂਸ ਵਾਲਾ ਵਰਕ ਜੇ ਸੂਟ ਦੇ ਉੱਤੇ, ਰੇਟ ਸੇਮ ਆ ਜਾਣਾ ਜੇ 545 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਫੈਬਰਿਕ ਆ ਗਿਆ ਜਾਰਜੱਟ ਦਾ, ਮੋਰਾਂ ਵਾਲਾ ਡਿਜ਼ਾਈਨ ਜੇ, ਦੁਪੱਟਾ ਨਾਲ ਡਿਜ਼ਾਈਨਰ ਬਣਿਆ ਜੇ ਤੇ ਨਾਲ ਘੇਰੇ ਤੇ ਵਰਕ ਜੇ, ਬਾਹਾਂ ਤੇ ਵਰਕ ਜੇ, ਬਾਟਮ ਤੇ ਵਰਕ ਜੇ। ਕਲਰ ਆ ਗਿਆ ਜੇ ਲਵੈਂਡਰ, ਦੁਪੱਟਾ ਨਾਲ ਕੰਟਰਾਸਟ। ਅੱਗੇ ਆ ਗਿਆ ਜੇ ਮਸਲੀਨ ਦਾ ਸੂਟ ਜੇ ਤੇ ਮਸਲੀਨ ਦਾ ਹੀ ਨਾਲ ਦੁਪੱਟਾ ਜੇ, ਮਸਲੀਨ ਦਾ ਆ ਡਿਜੀਟਲ ਦੁਪੱਟਾ, ਨਾਲ ਬਾਟਮ ਤੇ ਨਾਲ ਸ਼ਰਟ। ਇਹਦਾ ਵੀ ਸੇਮ ਰੇਟ 545 ਰੁਪਏ, ਫ੍ਰੀ ਸ਼ਿਪਿੰਗ। ਤੇ ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰ ਲਿਓ, ਜਿਹਦੇ ਵਿੱਚ ਮਿਲਣਾ ਤੁਹਾਨੂੰ ਆਰੀ ਵਰਕ ਸਾਰੇ ਸੂਟ ਤੇ, ਨਾਲ ਇਹਦੇ ਬਾਟਮ ਦੇ ਉੱਤੇ ਵਰਕ ਤੇ ਦੁਪੱਟਾ ਨਾਲ ਆ ਜਾਣਾ ਜੇ ਡਿਜੀਟਲ ਪ੍ਰਿੰਟ ਦੇ ਵਿੱਚ, ਫੈਬਰਿਕ ਜਾਰਜੱਟ ਬਰਬਰੀ ਦਾ। ਰੇਟ ਸੇਮ ਉਹੀ 1000 ਦੇ ਦੋ ਸੂਟ, ਸਿੰਗਲ ਸੂਟ ਮਿਲਣਾ ਜੇ 545 ਦੇ ਨਾਲ। ਜਾਰਜੱਟ ਦਾ ਸੂਟ ਜੇ, ਨੈਕ ਹੈਵੀ, ਬਾਜੂ ਵਰਕ ਹੈਵੀ, ਦੁਪੱਟਾ ਨਾਲ ਹੈਵੀ ਤੇ ਸਾਰੇ ਸੂਟ ਦੇ ਉੱਤੇ ਵਰਕ ਤੇ ਥੱਲੇ ਤੁਸੀਂ ਵੇਖ ਸਕਦੇ ਜੇ ਇਹਦੇ ਬਾਜੂ ਵਰਕ, ਬਾਟਮ ਵਰਕ ਦੋਵੇਂ ਐਡ ਜੇ, ਰੇਟ ਸੇਮ ਉਹੀ। ਅੱਗੇ ਆ ਗਿਆ ਜਾਰਜੱਟ ਦੇ ਉੱਤੇ ਪੇਂਟ ਤੇ ਨਾਲ ਵਰਕ, ਦੁਪੱਟਾ ਵੀ ਨਾਲ ਪੇਂਟ ਵਾਲਾ, ਰੇਟ ਆ ਗਿਆ ਸੇਮ ਉਹੀ 545 ਰੁਪਈਆਂ ਦੇ ਨਾਲ। ਤੇ ਇਹ ਤਾਂ ਹੀ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆ ਗਿਆ ਇਹਨਾਂ ਦਾ 1000 ਦੇ ਦੋ, 545 ਦਾ ਇੱਕ। ਦੁਪੱਟਾ ਮਸਲੀਨ, ਬਾਟਮ ਮਸਲੀਨ ਤੇ ਸ਼ਰਟ ਆ ਗਈ ਬਰਬਰੀ ਦੀ। ਸੋਹਣਾ ਪ੍ਰਿੰਟ ਜੇ ਬਰਬਰੀ ਦੀ ਸ਼ਰਟ ਦਾ ਤੇ ਰੇਟ ਆ ਗਿਆ ਜੇ ਇਹਦਾ ਵੀ ਸੂਟ ਦਾ 545 ਰੁਪਈਏ। ਨੈਕਸਟ ਚੈੱਕ ਕਰ ਲਿਓ, ਇਹ ਵੀ ਆ ਗਈ ਸ਼ਰਟ ਬਰਬਰੀ ਦੀ, ਦੁਪੱਟਾ ਮਸਲੀਨ ਦਾ, ਬਾਟਮ ਵੀ ਨਾਲ ਮਸਲੀਨ ਦੀ ਤੇ ਰੇਟ ਉਹੀ ਸੇਮ 545 ਰੁਪਈਏ, ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਆ ਗਿਆ ਔਰਗੈਂਜਾ ਦੇ ਉੱਤੇ, ਦੁਪੱਟੇ ਤੇ ਵੀ ਵਰਕ ਆਉਣਾ ਜੇ, ਦੁਪੱਟਾ ਵੀ ਨਾਲ ਔਰਗੈਂਜਾ ਦਾ ਜੇ, ਸਾਰੇ ਸੂਟ ਦੇ ਉੱਤੇ ਵਰਕ, ਐਮਬ੍ਰੋਇਡਰੀ ਬਹੁਤ ਸੋਹਣਾ, ਛੋਟੀਆਂ ਛੋਟੀਆਂ ਬੂਟੀਆਂ, ਫੈਬਰਿਕ ਵਿਸਕੋਸ ਔਰਗੈਂਜਾ, ਰੇਟ 545 ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਸੋਹਣੇ ਜਿਹੇ ਆ ਗਏ ਜੇ ਫਰੋਕ ਸੂਟ ਇਹਨਾਂ ਦੇ ਤੇ ਫਰੰਟ ਬੈਕ ਵਰਕ ਆ ਜਾਣਾ ਜੇ ਸੂਟ ਦੇ ਉੱਤੇ, ਦੁਪੱਟਾ ਨਾਲ ਔਰਗੈਂਜਾ ਦਾ, ਟਾਈ ਐਂਡ ਡਾਈ ਦਾ। ਡਬਲ ਕਲਰ ਇਹਦੇ ਵਿੱਚ ਆ ਜਾਣਾ ਜੇ ਦੁਪੱਟੇ ਦੇ ਤੇ ਨਾਲ ਆ ਜਾਣਾ ਜੇ ਨੀਚੇ ਦੇ ਘੇਰੇ ਤੇ ਵਰਕ, ਰੇਟ ਸੇਮ ਉਹੀ ਆ ਜਾਣਾ ਜੇ ਇਹਦਾ ਵੀ 545 ਸਿੰਗਲ ਦਾ, ਦੋ ਸੂਟ ਆ ਜਾਣੇ ਜੇ 1000 ਰੁਪਈਏ ਦੇ। ਪਲਾਜੋ ਆ ਜਾਣਾ ਜੇ ਕਾਟਨ ਦਾ, ਦੁਪੱਟਾ ਜਾਰਜੱਟ ਦਾ ਤੇ ਸ਼ਰਟ ਵੀ ਜਾਰਜੱਟ ਦੀ, ਰੇਟ ਸੇਮ ਉਹੀ 545। ਇਹ ਵੀ ਫਰੰਟ ਬੈਕ ਵਰਕ ਦੇ ਨਾਲ ਆ ਗਿਆ ਜੇ, ਔਰਗੈਂਜਾ ਦੁਪੱਟੇ ਦੇ ਨਾਲ ਜੇ। ਇਹ ਤੁਸੀਂ ਬੁੱਕ ਕਰਿਓ ਫ੍ਰੀ ਸ਼ਿਪਿੰਗ ਦੇ ਨਾਲ। ਫਰੰਟ ਬੈਕ ਵਰਕ ਆ ਜਾਣਾ ਜੇ ਸ਼ਰਟ ਤੇ, ਰੇਟ ਆ ਜਾਣਾ ਜੇ ਇਹਦਾ ਵੀ 545 ਰੁਪਈਏ। ਤੇ ਅੱਗੇ ਆ ਗਿਆ ਜੇ ਬਰਬਰੀ ਦੇ ਉੱਤੇ ਸੂਟ ਤੇ ਇੱਕ ਇਹਦੇ ਵਿੱਚ ਮਿਲ ਜਾਣਾ ਜੇ ਮਸਲੀਨ ਦੇ ਵਿੱਚ ਪ੍ਰਿੰਟ ਸੇਮ। ਹੁਣ ਤੁਸੀਂ ਡਿਸਾਈਡ ਕਰ ਲਿਓ ਆ ਬਰਬਰੀ ਵਾਲਾ ਲੈਣਾ ਕਿ ਮਸਲੀਨ ਦਾ ਲੈਣਾ, ਮੈਨੂੰ ਕਨਫਰਮ ਕਰ ਦਿਓ। ਨਾਲ ਇਹਦੇ ਦੁਪੱਟਾ ਆ ਜਾਣਾ ਜੇ ਬਹੁਤ ਸੋਹਣਾ, ਬਾਟਮ ਆ ਜਾਣੀ ਜੇ ਬਹੁਤ ਸ਼ਾਨਦਾਰ, ਰੇਟ ਆ ਜਾਣਾ ਜੇ ਇਹਦਾ ਵੀ ਸੇਮ 545 ਦਾ। ਅੱਗੇ ਆ ਗਿਆ ਜੇ ਬਹੁਤ ਸੋਹਣਾ ਮੂੰਗੀਆ ਕਲਰ, ਰੇਟ ਸੇਮ ਉਹੀ 545, ਦੋ ਸੂਟ 1000 ਰੁਪਈਏ ਦੇ ਵਿੱਚ।
ਫਿਰ ਆ ਗਿਆ ਬਰਬਰੀ ਦਾ ਪ੍ਰਿੰਟ ਸ਼ਾਨਦਾਰ ਜਿਹਾ, ਜਿਹਦੇ ਵਿੱਚ ਬਾਟਮ ਆ ਜਾਣੀ ਬੜੀ ਸੋਹਣੀ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ, ਰੇਟ 545 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਇੱਕ ਹੋਰ ਸੋਹਣਾ ਜਿਹਾ ਪ੍ਰਿੰਟ ਤੇ ਨਾਲ ਪ੍ਰਿੰਟ ਬਾਟਮ, ਬਾਟਮ ਪਲੇਨ, ਦੁਪੱਟਾ ਪ੍ਰਿੰਟ ਤੇ ਸ਼ਰਟ ਵੀ ਆ ਜਾਣੀ ਪ੍ਰਿੰਟਡ। ਸੇਮ ਰੇਟ ਦੇ ਉੱਤੇ ਦੇ ਦੂੰਗਾ ਤੁਹਾਨੂੰ 545 ਰੁਪਈਆਂ ਦੇ ਨਾਲ। ਅੱਗੇ ਆ ਗਿਆ ਸ਼ਿਮਰ ਦਾ ਸੂਟ, ਬਹੁਤ ਸੋਹਣਾ ਜੇ, ਬਾਟਮ ਘੇਰਾ ਵਰਕ, ਦੁਪੱਟਾ ਔਰਗੈਂਜਾ ਦਾ, ਬਹੁਤ ਸੋਹਣਾ ਡਿਜ਼ਾਈਨ। ਰੇਟ ਇਹਦਾ ਵੀ ਸੇਮ ਦੇ ਦੂੰਗਾ 545 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ।